ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਲ੍ਹਾਂ 'ਚ ਡੱਕੇ ਸਾਥੀ ਰਿਹਾ ਕਰੋ, ਰਿਹਾ ਕਰੋ।
Rajit Singh Kuhar, Punjab Roadways Punbus P R T C contract worker union depot ਬਟਾਲੇ ਤੋਂ। ਮੈਂ ਆਪ ਜੀ ਦੇ ਚੈਨਲ ਦਾ ਦੱਸਣਾ ਚਾਹੁੰਦਾ ਵੀ ਜੋ ਅੱਜ ਦੀਆਂ ਗੇਟ ਰੈਲੀਆਂ ਕੀਤੀਆਂ ਗਈਆਂ, ਸਰਕਾਰ ਪ੍ਰਤੀ, ਸਰਕਾਰ ਜਿਹੜਾ ਵਾ ਸਾਡੇ ਵਿਭਾਗ ਨਾਲ ਬਹੁਤ ਹੀ ਮਾੜਾ ਰਵੱਈਆ ਕਰ ਰਹੀ ਆ। ਬੜੇ ਚਾਵਾਂ ਨਾਲ ਸਰਕਾਰ ਨੂੰ ਅਸੀਂ ਲੈ ਕੇ ਆਏ ਸੀ ਵੀ ਆਮ ਪਾਰਟੀ ਦੀ ਸਰਕਾਰ ਆਵੇ ਤੇ ਸਾਡੇ ਕੋਲ ਵਿਭਾਗ ਦਾ ਕੋਈ ਵਾਧਾ ਹੋਵੇ, ਪਰ ਸਰਕਾਰ ਨੇ ਸਾਡੇ ਉੱਤੇ ਇਹੋ ਜਿਹਾ ਕੁਹਾੜਾ ਚਲਾਇਆ ਵੀ ਪ੍ਰਾਈਵੇਟ ਬੱਸਾਂ, ਕਿਲੋਮੀਟਰ ਸਕੀਮ ਦੀਆਂ ਬੱਸਾਂ ਜਿਹੜੇ ਪਾਉਣ ਜਾ ਰਹੇ। ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਆਪ ਜੀ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਕੱਚੇ ਮੁਲਾਜ਼ਮ ਪੱਕੇ ਕਰਾਂਗੇ ਤੇ ਠੇਕੇਦਾਰੀ ਸਿਸਟਮ ਦਾ ਨਾਂ ਜਿਹੜਾ ਉਹ ਨਹੀਂ ਰਹਿਣ ਦਿਆਂਗੇ। ਅਜੇ ਤੱਕ ਵੀ ਆਪ ਸਪੀਚ ਕਰਦੇ, ਪਰ ਸਾਨੂੰ ਤੇ ਕੋਈ ਜਾਪਦੀ ਨਹੀਂ ਗੱਲ ਵੀ ਸਾਡੇ ਮਹਿਕਮੇ ਦੇ ਵਿੱਚ ਕੋਈ ਵਾਧਾ ਵਾਧਾ ਕੀਤਾ ਹੋਵੇ। ਸਾਨੂੰ ਤੇ ਠਾਹ ਦਾ ਠਾਹ ਹੀ ਜਾਂਦਾ ਜਾਪਦਾ। ਪ੍ਰਾਈਵੇਟ ਬੱਸਾਂ ਦਾ ਟੈਂਡਰ ਲਾ ਕੇ ਤੇ ਟਰਾਂਸਪੋਰਟ ਮੰਤਰੀ ਸਾਹਿਬ ਉਹ ਸਾਡੇ ਬੰਦੇ ਜਿਹੜੇ ਜੇਲ੍ਹਾਂ ਦੇ ਵਿੱਚ ਭੇਜੇ ਗਏ। ਇਹ ਬੜੀ ਮੰਦਭਾਗੀ ਗੱਲ ਆ। ਸਰਕਾਰ ਆਉਣ ਤੇ ਅਸੀਂ ਲੱਡੂ ਵੰਡੇ, ਚਾਵਾਂ ਦੇ ਨਾਲ ਬੱਸਾਂ ਦੇ ਵਿੱਚ ਪ੍ਰਚਾਰ ਕੀਤਾ, ਤੇ ਹੁਣ ਸਾਨੂੰ ਜਿਹੜਾ ਵਾ ਇਹ ਲੋਕ ਪੁੱਛਦੇ ਆ ਵੀ ਤੁਹਾਡੇ ਨਾਲ ਵਾਅਦਾ ਜਿਹੜਾ ਕੀਤਾ ਉਹ ਕਿੱਥੇ ਗਿਆ। ਤੇ ਬੜੀ ਇਹ ਮੰਦਭਾਗੀ ਗੱਲ ਆ। ਮਾਨ ਸਾਹਿਬ ਨੂੰ ਬੇਨਤੀ ਕਰਦੇ ਆ ਆਪ ਦੇ ਚੈਨਲ ਰਾਹੀਂ ਵੀ ਸਾਡਾ ਕੋਈ ਮੁਲਾਜ਼ਮਾਂ ਦਾ ਹੱਲ ਕੀਤਾ ਜਾਵੇ, ਮੁਲਾਜ਼ਮਾਂ ਨੂੰ ਪੱਕਿਆ ਕੀਤਾ ਜਾਵੇ ਤੇ ਜਿਹੜੀ ਪ੍ਰਾਈਵੇਟ ਕਿਲੋਮੀਟਰ ਸਕੀਮ ਹੈ ਬੱਸਾਂ ਨੂੰ ਨਾ ਪਾਇਆ ਜਾਵੇ, ਸਰਕਾਰ ਆਪਣੀਆਂ ਬੱਸਾਂ ਪਾਵੇ। ਇਹ ਅਸੀਂ ਬੇਨਤੀ ਕਰਦੇ ਹਾਂ ਇੱਥੋਂ।
Punjab Roadways Punbus P R T C contract worker union ਤੋਂ ਦੀਪੂ ਬਟਾਲੇ ਤੋਂ ਪ੍ਰੈਸ ਸਕੱਤਰ। ਜਿੱਦਾਂ ਤੁਸੀਂ ਸਾਡੇ ਲੀਡਰ ਸਾਹਿਬਾਨਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਸਾਰਿਆਂ ਨੇ ਵੀ ਸਾਡੇ ਤੇ ਸਰਕਾਰ ਦਾ ਜਿਹੜਾ ਜ਼ੁਲਮ ਆ, ਉਹ ਕਿਸ ਤਰੀਕੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਜਦੋਂ ਸਰਕਾਰ ਨੂੰ ਹੋਂਦ ਵਿੱਚ ਲਿਆਉਣਾ ਸੀ ਤਾਂ ਸਭ ਤੋਂ ਵੱਧ ਜ਼ੋਰ ਜਿਹੜਾ ਪ੍ਰਚਾਰ ਸੀਗਾ ਬੱਸਾਂ ਦੇ ਵਿੱਚ ਪ੍ਰਚਾਰ ਸਾਡੇ ਵਰਕਰਾਂ ਨੇ ਕੀਤਾ। ਬੱਸਾਂ ਦੇ ਵਿੱਚ ਪ੍ਰਚਾਰ ਕਰਕੇ ਜਿੱਦਣ ਸਰਕਾਰ ਹੋਂਦ ਦੇ ਵਿੱਚ ਆਈ, ਸੀਟਾਂ ਜਿੱਤੀ, ਅਸੀਂ ਲੱਡੂ ਵੰਡੇ। ਸਭ ਤੋਂ ਵੱਧ ਖੁਸ਼ੀ ਜਿਹੜੀ ਸਾਡੇ ਮਹਿਕਮੇ ਨੂੰ ਵੀ ਚਲੋ ਸਾਡੇ ਮਹਿਕਮੇ ਦੀ ਵਿੱਚੋਂ ਜਿਹੜਾ ਵਾ ਜਿਹੜਾ ਖਤਮ ਹੋਣ ਦੇ ਕੰਢੇ ਤੇ ਆ, ਸਰਕਾਰ ਨਵੀਂ ਬਣਾਈ ਆ, ਆਪ ਸਰਕਾਰ ਬਣਾਈ ਆ ਤੇ ਇਹਨੂੰ ਜਿਹੜਾ ਵਾ ਇਹ ਸਰਕਾਰ ਸਾਨੂੰ ਜਿਹੜਾ ਵਾ ਇਹ ਮਹਿਕਮੇ ਨੂੰ ਸਾਡੇ ਨੂੰ ਚਲਾਊਗੀ। ਪਰ ਮਾਨ ਸਾਹਿਬ ਦੀਆਂ ਸਪੀਚਾਂ ਹੁਣ ਤੱਕ ਵੀ ਆਈ ਜਾ ਰਹੀਆਂ ਵਾ ਵੀ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਵਾ ਉਹਨਾਂ ਨੂੰ ਅਸੀਂ ਕੰਟਰੈਕਟ ਤੇ ਲਵਾਂਗੇ, ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਜਿਹੜਾ ਵਾ ਉਹ ਅਸੀਂ ਰੈਗੂਲਰ ਕਰਾਂਗੇ। ਤੇ ਪਰ ਜਿਹੜਾ ਲਿਖਤੀ ਰੂਪ ਵਾ ਉਹਦੇ ਵਿੱਚ ਕੁਛ ਨਹੀਂ, ਅਮਲੀ ਰੂਪ ਦੇ ਵਿੱਚ ਇਹਨੂੰ ਮਤਲਬ ਜ਼ੀਰੋ ਵੇਖਿਆ ਜਾ ਰਿਹਾ, ਜਿਹਦੇ ਕਰਕੇ ਜਿਹੜੇ ਸਾਡੇ ਵਰਕਰ ਵਾ ਕੁਛ ਦਿਨ ਪਹਿਲਾਂ ਸਾਡੀਆਂ ਵਰਕਰਾਂ ਨੂੰ ਚੁੱਕ ਕੇ ਡਿਪੂਆਂ ਦੇ ਵਿੱਚੋਂ, ਘਰਾਂ ਦੇ ਵਿੱਚੋਂ ਚੁੱਕ ਕੇ ਜਬਰੀ ਪਰਚੇ ਪਾ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਇੰਨੀ ਤਾਨਾਸ਼ਾਹੀ ਰਵੱਈਏ ਦੇ ਨਾਲ ਜਿਹੜਾ ਸਰਕਾਰ ਚੱਲ ਰਹੀ ਆ। ਥੋੜ੍ਹੇ ਦਿਨ ਹੀ ਪਹਿਲਾਂ ਤੁਸੀਂ ਵੇਖਿਆ ਹੋਊਗਾ ਵੀ ਜਿਹੜੀ ਪ੍ਰੈਸ ਦੀ ਆਜ਼ਾਦੀ ਆ, ਇਨਕਲਾਬ ਦੀ ਥੰਮ ਹੁੰਦਾ ਵਾ ਪ੍ਰੈਸ ਜਿਹੜਾ ਹੁੰਦਾ, ਇਨਕਲਾਬ ਦਾ ਥੰਮ ਹੁੰਦਾ ਵਾ, ਸੱਚ ਝੂਠ ਦਾ ਸਾਰਾ ਪ੍ਰਚਾਰ ਜਿਹੜਾ ਵਾ ਉਹ ਪ੍ਰੈਸ ਦੇ ਸਿਰ ਤੇ ਹੁੰਦਾ। ਤੇ ਪ੍ਰੈਸ ਦੀ ਆਜ਼ਾਦੀ ਦੇ ਸਿਰ ਤੇ ਵੀ ਜਿਹੜਾ ਇਹ ਬੜਾ ਤਗੜਾ ਕੁਹਾੜਾ ਚੱਲਿਆ ਵਾ।
ਉਹਨਾਂ ਦੇ ਵੀ ਬੇਨਜਾਇਜ਼ ਕੁਝ ਪੱਤਰਕਾਰਾਂ ਤੇ ਬੇਨਜਾਇਜ਼ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਵੀ ਡੱਕਣ ਦੀ, ਪਤਾ ਨਹੀਂ ਕਿਹੜੀ ਗੱਲੋਂ ਸਰਕਾਰ ਮਤਲਬ ਕਿਹੜੇ ਬੰਨੇ ਨੂੰ ਤੁਰ ਪਈ ਆ। ਜਾਂ ਤੇ ਸਰਕਾਰ ਜਿਹੜੀ ਆ ਉਹ ਮਤਲਬ ਕਿਸੇ ਨੂੰ ਬੋਲਣ ਨਹੀਂ ਦੇਣਾ ਚਾਹੁੰਦੀ, ਪਰ ਅਸੀਂ ਇਹ ਚੀਜ਼ਾਂ ਦਾ ਖਮਿਆਜਾ ਜਿਹੜਾ ਵਾ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਮ ਆਦਮੀ ਪਾਰਟੀ ਨੂੰ ਜਿਹੜਾ ਭੁਗਤਣਾ ਪਊਗਾ। ਸੋ ਅਸੀਂ ਉਹੀ ਆਨੇ ਆ ਵੀ ਇਹਨਾਂ ਤੇ ਜੋ ਵੀ ਕਾਰਵਾਈਆਂ ਵਧੀਕੀਆਂ, ਨਜਾਇਜ਼ ਪਰਚੇ ਜਾਂ ਕੁਝ ਵੀ ਹੋਇਆ, ਰੱਦ ਕਰਕੇ ਤੇ ਇਸ ਜਿਹੜਾ ਜਨਤਾ ਨੂੰ ਜਿਹੜਾ ਵਾ ਉਹ ਸੱਚ ਤੇ ਸੱਚ ਤੇ ਝੂਠ ਦਾ ਝੂਠ ਜਿਹੜਾ ਉਹ ਸਾਹਮਣੇ ਲਿਆ ਕੇ ਦਿੱਤਾ ਜਾਵੇ। ਧੰਨਵਾਦ।
ਜੀ ਪ੍ਰਦੀਪ ਕੁਮਾਰ, ਪੰਜਾਬ roadways Punbus P R T C contract worker union ਪੱਚੀ ਬਟਾ ਗਿਆਰਾਂ ਦਾ ਸੂਬਾ ਸਲਾਹਕਾਰ। ਅੱਜ ਅਸੀਂ ਬਟਾਲਾ ਡਿਪੂ ਵਿਖੇ ਗੇਟ ਰੈਲੀਆਂ ਕੀਤੀਆਂ ਨੇ। ਸਾਡੀ ਪਿੱਛੇ ਜੇ ਅਠਾਈ ਗਿਆਰਾਂ ਤਰੀਕ ਨੂੰ ਗੇਟ ਰੈਲੀ ਸੀ ਔਰ ਸਾਡੇ ਸੂਬੇ ਦੇ ਆਗੂਆਂ ਨੂੰ ਜਿਹੜਾ ਆ ਉਹ ਘਰਾਂ ਚੋਂ ਚੁੱਕ ਕੇ ਉਹਨਾਂ ਤੇ ਨਜਾਇਜ਼ ਪਰਚੇ ਕਰ ਦਿੱਤੇ ਗਏ ਔਰ ਕੁਝ ਸਾਡੇ ਜਿਹੜੇ ਪੰਜ ਪੰਜ ਸੱਤ ਸੱਤ ਲੀਡਰ ਸੀ ਸਾਰੇ ਡਿਪੂਆਂ ਦੇ ਵਿੱਚ, ਸਤਾਈ ਦੇ ਸਤਾਈ ਡਿਪੂਆਂ ਦੇ ਸਸਪੈਂਡ ਕਰ ਦਿੱਤੇ ਸੀ। ਸਾਡੀ ਮੀਟਿੰਗ ਹੋਈ ਜੀ ਟਰਾਂਸਪੋਰਟ ਮਿਨਿਸਟਰ ਪਨਬਸ ਪੀਆਰਟੀਸੀ ਔਰ ਡਾਇਰੈਕਟਰ ਸਟੇਟ ਟਰਾਂਸਪੋਰਟ ਪੰਜਾਬ ਪਨਬਸ ਤੇ ਸੈਕਟਰੀ ਸਾਹਿਬ ਨਾਲ ਤੇ ਟਰਾਂਸਪੋਰਟ ਮਿਨਿਸਟਰ ਸਾਹਿਬ ਨਾਲ ਸੱਤ ਘੰਟੇ ਮੀਟਿੰਗ ਚੱਲੀ। ਉਹਦੇ ਵਿੱਚ ਇਹ ਹੋਇਆ ਸੀਗਾ, ਫੈਸਲਾ ਲਿਆ ਗਿਆ ਕਿ ਸਾਥੀਆਂ ਨੂੰ ਜਿਹੜਾ ਵਾ ਉਹ ਬਿਨਾਂ ਸ਼ਰਤ ਰਿਹਾ ਕੀਤਾ ਜਾਊਗਾ ਔਰ ਬਹਾਲ ਕੀਤਾ ਜਾਊਗਾ ਜਿਹੜੇ ਕੱਢੇ ਕਰਮਚਾਰੀ। ਪਰ ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਮਹੀਨੇ ਤੋਂ ਉੱਤੇ ਹੋ ਗਿਆ ਜੀ, ਸਾਡੇ ਸਾਥੀਆਂ ਦੇ ਪਰਚੇ ਜਿਹੜੇ ਕੀਤੇ ਗਏ ਨੇ ਸੰਗਰੂਰ ਦੇ ਦਸ ਸਾਥੀ ਸਾਡੇ, ਉਹ ਅਜੇ ਵੀ ਜੇਲ੍ਹਾਂ ਦੇ ਵਿੱਚ ਡੱਕੇ ਪਏ ਨੇ, ਜਿਹਦੇ ਕਰਕੇ ਅਸੀਂ ਦੋ ਤਰੀਕ ਨੂੰ ਈਸੜੂ ਭਵਨ ਲੁਧਿਆਣੇ ਵਿਖੇ ਮੀਟਿੰਗ ਕੀਤੀ ਸੀ, ਜਿਹਦੇ 'ਚ ਫੈਸਲਾ ਲਿਆ ਵੀ ਛੇ ਤਰੀਕ ਨੂੰ ਅਸੀਂ ਸਤਾਈ ਦੇ ਸਤਾਈ ਡਿਪੂ ਜਿਹੜੇ ਸਾਡੇ ਪੀਆਰਟੀਸੀ ਔਰ ਪਨਬਸ ਦੇ ਨੇ, ਉਹ ਡਿਪੂਆਂ ਦੇ ਵਿੱਚ ਗੇਟ ਦੇ ਉੱਤੇ ਭਰਵੀਆਂ ਗੇਟ ਰੈਲੀਆਂ ਕੀਤੀਆਂ ਜਾਣਗੀਆਂ, ਸਾਥੀਆਂ ਨੂੰ ਲਾਮਬੰਦ ਕੀਤਾ ਜਾਊਗਾ। ਉਪਰੰਤ ਨੌ ਇੱਕ ਦੋ ਹਜ਼ਾਰ ਛੱਬੀ ਸੰਗਰੂਰ ਬੱਸ ਸਟੈਂਡ ਤੋਂ ਅਸੀਂ ਰੋਸ ਮਾਰਚ ਕਰਦੇ ਹੋਏ ਸ਼ਾਂਤਮਈ ਤਰੀਕੇ ਨਾਲ ਕਨਵੈਨਸ਼ਨ ਕਰਾਂਗੇ, ਡਿਪੂਆਂ 'ਚੋਂ ਦਸ ਦਸ ਵੀਹ ਵੀਹ ਬੰਦੇ ਲੈ ਕੇ, ਔਰ ਮੰਗ ਪੱਤਰ ਦੇਵਾਂਗੇ ਸੰਗਰੂਰ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਵੀ ਸਾਡੇ ਸਾਥੀਆਂ ਤੋਂ ਧਾਰਾਵਾਂ ਖਤਮ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਜੇਲ੍ਹਾਂ 'ਚੋਂ। ਪਰ ਜੇ ਸਰਕਾਰ ਨੇ ਫਿਰ ਵੀ ਕੋਈ ਨਾ ਫੈਸਲਾ ਲਿਆ ਸਾਡੇ ਹੱਕ 'ਚ, ਤਾਂ ਅਸੀਂ ਲੋਹੜੀ ਤੋਂ ਬਾਅਦ ਸੰਗਰੂਰ ਬੱਸ ਸਟੈਂਡ ਤੇ ਪੱਕਾ ਧਰਨਾ ਲਾਵਾਂਗੇ ਜੀ, ਔਰ ਜੇ ਫਿਰ ਵੀ ਕੋਈ ਨਾ ਹੱਲ ਹੋਇਆ ਤਾਂ ਫਿਰ ਉੱਥੋਂ ਕੋਈ ਨਾ ਕੋਈ ਐਲਾਨ ਕੀਤਾ ਜਾਊਗਾ।